ਪੰਜਾਬ ਦੇ ਵਿੱਚ ਲੁਟੇਰਿਆਂ ਦੇ ਹੌਸਲੇ ਬੁਲੰਦ ਨੇ। ਇਹਨਾਂ ਲੁਟੇਰਿਆਂ ਦੇ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਮ ਦੇ ਉੱਤੇ ਠੱਗੀ ਮਾਰੀ ਗਈ ਹੈ ਤੇ ਕਈ ਸੰਗਤਾਂ ਨੂੰ ਲੱਖਾਂ ਦਾ, ਹਜ਼ਾਰਾਂ ਦਾ ਚੂਨਾ ਲਗਵਾਇਆ ਹੈ। ਦੱਸ ਦਈਏ ਕਿ ਇਹ ਮਾਮਲਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਮ ਦੇ ਉੱਤੇ ਠੱਗੀ ਮਾਰਨ ਦਾ ਸਾਹਮਣੇ ਆਇਆ ਹੈ, ਜਿੱਥੇ ਕਈ ਸੰਗਤਾਂ ਖੱਜਲ ਖਵਾਰ ਹੋ ਰਹੀਆਂ ਨੇ। ਇਸ ਬਾਬਤ ਕੀ ਹੈ ਪੂਰਾ ਮਾਮਲਾ, ਦੱਸਦੀ ਹਾਂ ਤੁਹਾਨੂੰ ਇਸ ਵਿਸਥਾਰਤ ਰਿਪੋਰਟ ਦੇ ਵਿੱਚ। ਦਰਅਸਲ ਅੰਮ੍ਰਿਤਸਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਵਿਖੇ ਸਾਰਾਗੜ੍ਹੀ ਦੇ ਨਾਮ ਦੇ ਉੱਤੇ ਕਈ ਸਾਈਬਰ ਠੱਗਾਂ ਦੇ ਵੱਲੋਂ ਆਪਣੇ ਅਕਾਊਂਟ ਬਣਾ ਕੇ ਸੰਗਤਾਂ ਨੂੰ ਠੱਗੀ ਦਾ ਸ਼ਿਕਾਰ ਬਣਾਇਆ ਜਾ ਰਿਹਾ। ਸਾਈਬਰ ਠੱਗਾਂ ਦੇ ਵੱਲੋਂ Q R code ਵਰਤ ਕੇ ਆਨਲਾਈਨ ਪੈਸੇ ਮੰਗਵਾ ਕੇ ਬਾਅਦ ਵਿੱਚ ਫੋਨ ਬੰਦ ਕਰ ਲਿਆ ਜਾਂਦਾ ਹੈ ਅਤੇ ਕਈ ਠੱਗਾਂ ਦੇ ਵੱਲੋਂ ਤਾਂ ਸੰਗਤਾਂ ਦੇ ਖਾਤੇ ਦੇ ਵਿੱਚ ਵੀ ਪੈਸੇ ਉਡਾ ਲਏ ਜਾਂਦੇ ਨੇ। ਇਸ ਮੌਕੇ ਦੇ ਉੱਤੇ ਸੰਗਤਾਂ ਦੇ ਵੱਲੋਂ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੇ ਮੈਨੇਜਰ ਗੁਰਪ੍ਰੀਤ ਸਿੰਘ ਨੂੰ ਲਿਖਤੀ ਸ਼ਿਕਾਇਤ ਵੀ ਦਿੱਤੀ ਗਈ ਹੈ। ਗੁਰਪ੍ਰੀਤ ਸਿੰਘ ਨੇ ਦੱਸਿਆ ਹੈ ਕਿ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਦੀ ਸਾਰਾਗੜ੍ਹੀ ਦੀ ਵੈਬਸਾਈਟ ਦੇ ਉੱਤੇ ਹਮੇਸ਼ਾ ਕਮਰਾ ਬੁੱਕ ਕਰਨਾ ਚਾਹੀਦਾ ਹੈ ਅਤੇ ਇਸ ਮੌਕੇ ਉੱਤੇ ਉਹਨਾਂ ਨੂੰ ਰਸੀਦ ਵੀ ਅਸੀਂ ਦਿੰਦੇ ਹਾਂ, ਪਰ ਕੁਝ ਠੱਗਾਂ ਦੇ ਵੱਲੋਂ ਸਾਰਾਗੜ੍ਹੀ ਦੇ ਨਾਮ ਦੇ ਉੱਤੇ ਸੰਗਤਾਂ ਨੂੰ ਲੁੱਟਿਆ ਜਾ ਰਿਹਾ ਹੈ। ਇਸ ਮੌਕੇ ਦੇ ਉੱਤੇ ਉਹਨਾਂ ਦੇ ਵੱਲੋਂ ਲਿਖਤੀ ਸ਼ਿਕਾਇਤ dsp amritsar ਨੂੰ ਵੀ ਦਿੱਤੀ ਗਈ ਹੈ ਅਤੇ ਇਹਨਾਂ ਠੱਗਾਂ ਦੇ ਉੱਤੇ ਕਾਰਵਾਈ ਕਰਨ ਦੀ ਮੰਗ ਕੀਤੀ ਗਈ। ਇਸ ਮੌਕੇ ਦੇ ਉੱਤੇ ਡੀਐਸਪੀ ਆਲਮ ਵਿਜੇ ਨੇ ਦੱਸਿਆ ਹੈ ਕਿ ਸਾਨੂੰ ਹਰਮੰਦਰ ਸਾਹਿਬ ਅਤੇ ਮੈਨੇਜਰ ਗੁਰਪ੍ਰੀਤ ਸਿੰਘ ਨੇ ਇੱਕ ਸ਼ਿਕਾਇਤ ਦਰਜ ਕਰਵਾਈ ਹੈ ਕਿ ਕਿਸੇ ਅਣਜਾਣ ਵਿਅਕਤੀ ਦੇ ਵੱਲੋਂ ਇੱਕ ਵੈਬਸਾਈਟ ਤਿਆਰ ਕੀਤੀ ਗਈ ਹੈ, ਜਿਸ ਤਹਿਤ ਹੀ ਉਹ ਠੱਗੀ ਕਰ ਰਿਹਾ ਹੈ। ਉਹਨਾਂ ਕਿਹਾ ਹੈ ਕਿ ਵਿਅਕਤੀਆਂ ਦੇ ਵੱਲੋਂ ਇੱਕ ਕਿਊ ਆਰ ਕੋਡ ਬਣਾਇਆ ਗਿਆ ਹੈ। ਇਸ ਕਿਊ ਆਰ ਕੋਡ ਦੇ ਜ਼ਰੀਏ ਜਦੋਂ ਉਹ ਪੈਸੇ ਪਾਉਂਦੇ ਹਨ ਤਾਂ ਉਹ ਆਪਣੇ ਖਾਤੇ ਦੇ ਵਿੱਚ ਪੈਸੇ ਪਵਾ ਲੈਂਦਾ ਹੈ। ਸਾਨੂੰ ਸ਼ਿਕਾਇਤ ਆਈ ਹੈ, ਇਸੀ ਇਸ ਦੀ ਜਾਂਚ ਕਰ ਰਹੇ ਹਾਂ ਤੇ ਜਲਦ ਹੀ ਦੋਸ਼ੀਆਂ ਨੂੰ ਕਾਬੂ ਕਰਾਂਗੇ। ਉਹਨਾਂ ਕਿਹਾ ਹੈ ਕਿ ਇਸ ਤਰ੍ਹਾਂ ਦੀ ਠੱਗੀ ਕਰਨ ਵਾਲੇ ਕਈ ਲੋਕ ਪੁਲਿਸ ਦੇ ਵੱਲੋਂ ਫੜੇ ਗਏ ਨੇ। ਜੇ ਕਿ ਜੇਕਰ ਕੋਈ ਸ਼ੱਕੀ ਨਜ਼ਰ ਆਵੇ ਤਾਂ ਅਸੀਂ ਉਸ ਦੇ ਉੱਤੇ ਨਜ਼ਰ ਵੀ ਰੱਖਾਂਗੇ, ਪੁੱਛ ਪੜਤਾਲ ਵੀ ਕਰਾਂਗੇ। ਤਾਂ ਦੱਸ ਦਈਏ ਕਿ ਸ਼੍ਰੀ ਹਰਮੰਦਰ ਸਾਹਿਬ ਦੇ ਲਾਗੇ ਹੀ ਇੱਕ ਸਰਾਂ ਹੈ ਸਾਰਾਗੜ੍ਹੀ ਨਾਮ ਦੀ, ਤੇ ਇਸ ਸਰਾਂ ਨੂੰ ਬੁੱਕ ਕਰਵਾਉਣ ਦੇ ਲਈ ਸੰਗਤਾਂ ਦੇ ਵੱਲੋਂ ਵੈਬਸਾਈਟ ਦੇ ਉੱਤੇ ਪਹੁੰਚ ਕੀਤੀ ਜਾਂਦੀ ਹੈ ਤੇ ਇਸੇ ਵੈਬਸਾਈਟ ਦੇ ਉੱਤੇ ਆਨਲਾਈਨ ਆਪਣਾ ਕਮਰਾ ਬੁੱਕ ਕਰਵਾਇਆ ਜਾਂਦਾ ਹੈ। ਪਰ ਦੱਸ ਦਈਏ ਹੁਣ ਇਸ ਦੇ ਨਾਮ ਦੇ ਉੱਤੇ ਹੀ ਠੱਗੀ ਜਿਹੜੀ ਹੈ ਉਹ ਮਾਰੀ ਜਾ ਰਹੀ ਹੈ। ਤਾਂ SGPC ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜਾ ਹੈ ਪੂਰਾ ਕੰਮਕਾਜ ਦੇਖਿਆ ਜਾਂਦਾ ਹੈ। ਇਸ ਬਾਬਤ ਹੁਣ ਸਾਈਬਰ ਠੱਗਾਂ ਦੇ ਹੌਸਲੇ ਇਸ ਕਦਰ ਬੁਲੰਦ ਨੇ ਕਿ ਸੰਗਤਾਂ ਤੋਂ ਹੀ ਪੈਸੇ ਜਿਹੜੇ ਹੈ ਉਹ ਲੁੱਟੇ ਜਾ ਰਹੇ ਹੈ। ਸੰਗਤਾਂ ਦੂਰ ਦਰਾਡੇ ਤੋਂ ਸ਼੍ਰੀ ਹਰਮੰਦਰ ਸਾਹਿਬ ਦੇ ਉੱਤੇ ਨਤਮਸਤਕ ਹੋਣ ਦੇ ਲਈ ਆਉਂਦੀਆਂ ਨੇ ਤੇ ਇਹਨਾਂ ਸੰਗਤਾਂ ਦੇ ਵੱਲੋਂ ਸਾਰਾਗੜ੍ਹੀ ਜਿਹੜੀ ਹੈ ਸਰਾਂ ਦੇ ਵਿੱਚ ਕਮਰੇ ਬੁੱਕ ਕੀਤੇ ਜਾਂਦੇ ਹੈ। ਪਰ ਉੱਥੇ ਹੀ ਹੁਣ ਇਹਨਾਂ ਕਮਰਿਆਂ ਨੂੰ ਬੁੱਕ ਕਰਨ ਦੇ ਨਾਮ ਦੇ ਉੱਤੇ ਇੱਕ ਵਿਅਕਤੀ ਦੇ ਵੱਲੋਂ ਸਾਰਾਗੜੀ ਨਾਮ ਦੀ ਇੱਕ ਹੋਰ ਵੈਬਸਾਈਟ ਬਣਾਈ ਗਈ ਹੈ। ਇਸ ਵੈਬਸਾਈਟ ਦੇ ਉੱਤੇ ਦੱਸ ਦਈਏ ਕਿ ਉਹ ਕਿਊ ਆਰ ਕੋਡ ਜਾਰੀ ਕਰਦਾ ਹੈ। ਜਦੋਂ ਸੰਗਤਾਂ ਇਸ ਕੋਡ ਦੇ ਵਿੱਚ ਪੈਸੇ ਪਾਉਂਦੀਆਂ ਨੇ, ਸਿੱਧਾ ਉਸ ਠੱਗ ਦੇ ਅਕਾਊਂਟ ਦੇ ਵਿੱਚ ਜਾਂਦੇ ਨੇ। ਇਸ ਕਰਕੇ ਜਿਹੜੇ ਮੈਨੇਜਰ ਨੇ ਇਸ ਜਿਹੜੀ ਸਾਰਾਗੜੀ ਸਰਾਂ ਦੇ, ਉਹਨਾਂ ਦੇ ਵੱਲੋਂ ਇਹ ਵੀ ਕਿਹਾ ਗਿਆ ਹੈ, ਸੰਗਤਾਂ ਜਦੋਂ ਵੀ ਕਮਰਾ ਬੁੱਕ ਕਰਨ ਤਾਂ ਇੱਕ ਵਾਰ ਜਾਂਚ ਪੜਤਾਲ ਚੰਗੀ ਤਰ੍ਹਾਂ ਕਰ ਲੈਣ ਕਿ ਇਸ ਦੀ ਅਸਲੀ ਵੈਬਸਾਈਟ ਕਿਹੜੀ ਹੈ, ਤੇ ਜਦੋਂ ਵੀ ਕਮਰਾ ਬੁੱਕ ਕੀਤਾ ਜਾਂਦਾ ਹੈ, ਬਕਾਇਦਾ ਸੰਗਤਾਂ ਨੂੰ ਰਸੀਦ ਵੀ ਦਿੱਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਜਿਹੜੇ ਇਹ ਠੱਗ ਹੈ, ਇਹਨਾਂ ਤੋਂ ਬਚਣ ਦੇ ਲਈ ਕਿਹਾ ਹੈ ਤੇ ਸਾਵਧਾਨੀ ਵਰਤਣ ਦੇ ਲਈ ਵੀ ਕਿਹਾ ਹੈ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਦੇ ਨਾਮ ਦੇ ਉੱਤੇ ਸੰਗਤਾਂ ਦੇ ਨਾਲ ਠੱਗੀ ਮਾਰੀ ਜਾ ਰਹੀ ਹੈ। ਇਸ ਕਾਰਨ ਪੁਲਿਸ ਦੇ ਵੱਲੋਂ ਵੀ ਗੰਭੀਰਤਾ ਦੇ ਨਾਲ ਇਸ ਮਾਮਲੇ ਨੂੰ ਲਿਆ ਗਿਆ ਤੇ ਉਹਨਾਂ ਦੇ ਵੱਲੋਂ ਜਾਂਚ ਪੜਤਾਲ ਇਸ ਬਾਬਤ ਕੀਤੀ ਜਾ ਰਹੀ ਹੈ। ਤਾਂ ਇਸ ਬਾਬਤ ਤੁਹਾਡੀ ਕੀ ਰਾਏ ਹੈ? ਕਮੈਂਟ ਦੇ ਜ਼ਰੀਏ ਤੁਸੀਂ ਵੀ ਆਪਣੀ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ A B C Punjab ਦੇ ਨਾਲ।